ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ। ਤੂੰ ਈ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ। ਤੂੰ ਈ ਸਾਡੇ ਨਾਲ ਨਹੀਂ ਆ ਕੱਲੇ ਕੱਲੇ। ਰੱਖਿਆ ਸ਼ੈਤਾਨ ਨੂੰ ਤੂੰ ਪੈਰ ਥੱਲੇ। ਤੂੰ ਈ ਸਾਡੇ ਨਾਲ ਨਹੀਂ ਆ ਕੱਲੇ ਕੱਲੇ।
ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ, ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ।
ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ, ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ।
ਬੀਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਬੀਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ।
ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਰਮਨ ਲਾਲ, ਪਿੰਡ ਪੀਰਾਂ ਬਾਗ ਹੈ ਔਰ ਸਾਡੀ ਕਲੀਸਿਆ ਦਾ ਨਾਮ, ਚਰਚ ਦਾ ਨਾਮ ਜੋ ਹੈ ਮਸੀਹ ਚਰਚਿਜ਼ ਆਫ ਇੰਡੀਆ, ਹੈੱਡਕੁਆਰਟਰ ਪੀਰਾਂ ਬਾਗ ਆ। ਔਰ ਇਹਨਾਂ ਦੇ ਜਿਹੜੇ ਬਾਨੀ ਸੀਗੇ ਸਾਡੇ ਚਰਚ ਦੇ, ਉਹ ਪਾਸਟਰ ਜੈ ਮਸੀਹ ਸਵਰਗੀ, ਔਰ ਉਹ ਸਥਾਪਿਤ ਕਰਕੇ ਗਏ ਨੇ। ਔਰ ਜੋ ਵੱਡੇ ਦਿਨ ਦਾ ਖਾਸ ਕਰਕੇ ਜਿਹੜਾ ਮੈਸੇਜ ਹੈ, ਉਹ ਪ੍ਰਭੂ ਯਿਸੂ ਮਸੀਹ ਜਦੋਂ ਇਸ ਧਰਤੀ ਦੇ ਉੱਤੇ ਆਏ, ਅੱਜ ਤੋਂ 2024 ਸਾਲ ਪਹਿਲਾਂ, ਔਰ ਇਸ ਧਰਤੀ ਦੇ ਉੱਤੇ ਜਦੋਂ ਆਏ, ਉਹਨਾਂ ਦਾ ਜਨਮ ਇੱਕ ਸਿੰਪਲ ਸਾਦੇ ਤਰੀਕੇ ਦੇ ਨਾਲ ਹੋਇਆ। ਔਰ ਪ੍ਰਭੂ ਯਿਸੂ ਮਸੀਹ ਦਾ ਜਨਮ ਜੋ ਹੈ, ਉਹ ਬੈਤਲਹਮ ਦੇ ਵਿੱਚ ਹੋਇਆ। ਔਰ ਉਹ ਯੂਸਫ ਜੀ ਉਹਨਾਂ ਦੇ ਪਿਤਾ ਦਾ ਨਾਮ ਸੀਗਾ, ਉਹਨਾਂ ਦੀ ਮਾਤਾ ਦਾ ਨਾਮ ਮਰੀਅਮ, ਔਰ ਉਹ ਇੱਕ ਬੜੇ ਹੀ ਸਿੰਪਲ ਘਰਾਣੇ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਔਰ ਪ੍ਰਭੂ ਯਿਸੂ ਮਸੀਹ ਜਿਹੜੇ ਆ ਇਸ ਧਰਤੀ ਤੇ ਜਦੋਂ ਆਏ ਨੇ, ਔਰ ਉਹਨਾਂ ਦੇ ਜਨਮ ਤੋਂ ਬਹੁਤ ਸਾਰੇ ਲੋਕ ਜਿਹੜੇ ਆ, ਉਹਨਾਂ ਨੇ ਆਨੰਦ ਔਰ ਖੁਸ਼ੀ ਜਿਹੜੀ ਆ ਉਹ ਪ੍ਰਾਪਤ ਕੀਤੀ ਆ, ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਕਿ ਜਿਹੜੇ ਲੋਕ ਹਨੇਰੇ ਦੇ ਵਿੱਚ ਸੀਗੇ ਔਰ ਉਹਨਾਂ ਨੇ ਵੱਡਾ ਚਾਨਣ ਜਿਹੜਾ ਉਹ ਦੇਖਿਆ। ਔਰ ਪ੍ਰਭੂ ਯਿਸੂ ਮਸੀਹ ਜਿਹੜਾ ਜਨਮ ਸੀਗਾ ਉਹਨਾਂ ਦਾ, ਉਹ ਇੱਕ ਬੜੇ ਸਿੰਪਲ ਪਰਿਵਾਰ ਦੇ ਵਿੱਚ ਹੋਣ ਤੋਂ ਬਾਅਦ ਉਹਨਾਂ ਦਾ ਪਾਲਣ ਪੋਸ਼ਣ ਹੋਇਆ। ਔਰ ਪ੍ਰਭੂ ਯਿਸੂ ਮਸੀਹ ਨੇ ਆਪਣਾ ਜੀਵਨ ਜਿਹੜਾ ਉਹਨਾਂ ਨੇ ਪਰਮੇਸ਼ਰ ਦੇ ਕੰਮ ਦੇ ਲਈ, ਸਵਰਗ ਦੇ ਰਾਜ ਦੇ ਪ੍ਰਚਾਰ ਦੇ ਲਈ ਉਹਨਾਂ ਨੇ ਲਾਇਆ। ਔਰ ਅੱਜ ਉਹ ਜਿਹੜਾ ਸਥਾਨ ਹੈ ਬੈਤਲਹਮ, ਉਹ ਇਜ਼ਰਾਈਲ ਦੇਸ਼ ਦੇ ਵਿੱਚ ਹੈ। ਔਰ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਖਾਸ ਕਰਕੇ ਜੋ ਮਕਸਦ ਸੀਗਾ, ਜਿੰਨੇ ਵੀ ਲੋਕ ਦੱਬੇ ਕੁਚਲੇ ਲੋਕ ਸੀਗੇ, ਜਿਹੜੇ ਲੋਕ ਪਰਮੇਸ਼ਰ ਤੋਂ ਦੂਰ ਸੀਗੇ, ਜਿਹੜੇ ਪਾਪ ਦਾ ਜੀਵਨ ਬਿਤਾ ਰਹੇ ਸੀਗੇ, ਉਹਨਾਂ ਨੂੰ ਮੁਕਤੀ ਔਰ ਨਿਜਾਤ ਦੇਣ ਦੇ ਲਈ ਸੀਗਾ। ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਆਪਣੇ ਵਚਨ ਦੇ ਵਿੱਚ ਕਿਹਾ, "ਹੇ ਸਾਰੇ ਦੱਬੇ ਹੋਇਓ, ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਔਰ ਮੈਂ ਤੁਹਾਨੂੰ ਆਰਾਮ ਦਿਆਂਗਾ।" ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਨੇ, ਬਹੁਤ ਹੀ ਇੱਕ ਅੱਛੀਆਂ ਸਿੱਖਿਆਵਾਂ ਨੇ। ਉਹਨਾਂ ਨੇ ਇਸ ਸੰਸਾਰ ਦੇ ਵਿੱਚ ਇੱਕ ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਨੂੰ ਸ਼ਾਂਤੀ ਦਾ ਜਿਹੜਾ ਉਹ ਰਾਜਕੁਮਾਰ ਆਖਿਆ ਜਾਂਦਾ ਹੈ। ਪਵਿੱਤਰ ਵਚਨ ਦੇ ਵਿੱਚ, ਪਵਿੱਤਰ ਬਾਈਬਲ ਦੇ ਵਿੱਚ ਸ਼ਾਂਤੀ ਦਾ ਰਾਜਕੁਮਾਰ ਉਹਨਾਂ ਨੂੰ ਆਖਿਆ ਜਾਂਦਾ। ਔਰ ਪ੍ਰਭੂ ਯਿਸੂ ਮਸੀਹ ਨੇ ਕਿਤੇ ਵੀ ਜਿਹੜਾ ਹੈ ਉਹਨਾਂ ਨੇ ਵਾਇਲੈਂਸ ਜਿਹੜਾ ਹੈ ਉਹਨੂੰ ਜਿਹੜਾ ਉਹਨਾਂ ਨਹੀਂ ਮਤਲਬ ਪ੍ਰਮੋਟ ਕੀਤਾ। ਤੋ ਇਸ ਕਰਕੇ ਉਹਨਾਂ ਨੇ ਪਿਆਰ ਦਾ, ਸ਼ਾਂਤੀ ਦਾ ਜਿਹੜਾ ਸੰਦੇਸ਼ ਦਿੱਤਾ। ਸਭ ਤੋਂ ਵੱਡਾ ਸੰਦੇਸ਼ ਜਿਹੜਾ ਹੈ ਉਹਨਾਂ ਦਾ ਪਿਆਰ ਦਾ ਹੈ, ਮੁਹੱਬਤ ਦਾ ਹੈ, ਸ਼ਾਂਤੀ ਦਾ ਹੈ, ਮੇਲ ਮਿਲਾਪ ਦਾ ਹੈ ਕਿ ਅਸੀਂ ਸਭ ਲੋਕ ਸ਼ਾਂਤੀ ਦੇ ਨਾਲ, ਪਿਆਰ ਦੇ ਨਾਲ, ਮੁਹੱਬਤ ਦੇ ਨਾਲ, ਮੇਲ ਮਿਲਾਪ ਦੇ ਨਾਲ ਰਹੀਏ। ਔਰ ਇਸ ਧਰਤੀ ਦੇ ਉੱਤੇ ਪ੍ਰਭੂ ਯਿਸੂ ਮਸੀਹ ਦੀਆਂ ਜਿਹੜੀਆਂ ਬਹੁਤ ਸਾਰੀਆਂ ਸਿੱਖਿਆਵਾਂ ਨੇ, ਉਹਨਾਂ ਨੂੰ ਲੋਕ ਜਿਹੜੇ ਆ ਉਹਨਾਂ ਨੂੰ ਅਡਾਪਟ ਕਰਨ ਦੀ ਜ਼ਰੂਰਤ ਆ, ਕਿਉਂਕਿ ਜਿੰਨੇ ਵੀ ਮਸੀਹ ਲੋਕ ਨੇ, ਉਹ ਸਭ ਲੋਕ ਜਿਹੜੇ ਆ ਉਹ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਆ। ਸਾਡੇ ਵੀ ਸਾਰੇ ਜਿੰਨੇ ਵੀ ਚਰਚ ਦੇ ਵਿੱਚ ਅਸੀਂ ਵੀ ਪ੍ਰਾਰਥਨਾ ਕਰਦੇ ਹਾਂ ਸੁਬਹ ਔਰ ਸ਼ਾਮ ਨੂੰ। ਜਿੰਨੇ ਵੀ ਲੋਕ ਹੁਕਮਰਾਨ ਨੇ, ਉਹਨਾਂ ਦੇ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ, ਹਕੂਮਤਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ, ਔਰ ਖਾਸ ਕਰ ਜਿਨ੍ਹਾਂ ਇਲਾਕਿਆਂ ਦੇ ਵਿੱਚ ਯੁੱਧ ਹੈ, ਉਹਨਾਂ ਦੇ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਭੂ ਸ਼ਾਂਤੀ ਸਥਾਪਿਤ ਕਰੇ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਸਭ ਤੋਂ ਵੱਡਾ ਸੰਦੇਸ਼ ਹੈ ਸ਼ਾਂਤੀ ਦਾ। ਔਰ ਸ਼ਾਂਤੀ ਦੇ ਲਈ ਜਿਹੜੀ ਆ ਅਸੀਂ ਇਸ ਆਪਣੇ ਦੇਸ਼ ਦੇ ਲਈ, ਸਾਰੀ ਧਰਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਨੇ ਸਭ ਦੇ ਨਾਲ ਪਿਆਰ ਕੀਤਾ ਔਰ ਉਹਨਾਂ ਨੇ ਆਪਣੇ ਦੁਸ਼ਮਣਾਂ ਦੇ ਨਾਲ, ਸਭ ਤੋਂ ਜਿਹੜਾ ਔਖਾ ਕੰਮ ਹੈ, ਉਹਨਾਂ ਨੇ ਆਪਣੇ ਦੁਸ਼ਮਣਾਂ ਦੇ ਨਾਲ ਪਿਆਰ ਕਰਨਾ ਸਿਖਾਇਆ ਔਰ ਉਹਨਾਂ ਨੂੰ ਮਾਫ ਕਰਨਾ। ਕਿਉਂਕਿ ਪ੍ਰਭੂ ਯਿਸੂ ਮਸੀਹ ਵੀ ਜਦੋਂ ਸਲੀਬ ਦੇ ਉੱਤੇ ਚੜ੍ਹਾਏ ਗਏ, ਉਹਨਾਂ ਨੂੰ ਬਹੁਤ ਸਾਰਾ ਦੁੱਖ ਦਿੱਤਾ ਗਿਆ, ਜਿਨ੍ਹਾਂ ਨੇ ਸਤਾਇਆ ਸੀਗਾ, ਦੁੱਖ ਦਿੱਤਾ ਸੀਗਾ। ਪ੍ਰਭੂ ਯਿਸੂ ਮਸੀਹ ਨੇ ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾਇਆ। ਉਹਨਾਂ ਨੇ ਸਾਰਿਆਂ ਦੇ ਲਈ ਪ੍ਰਾਰਥਨਾ ਕੀਤੀ ਕਿ ਹੇ ਮੇਰੇ ਪਿਤਾ, ਹੇ ਪਰਮੇਸ਼ਰ, ਹੇ ਮੇਰੇ ਪ੍ਰਭੂ, ਤੂੰ ਇਹਨਾਂ ਨੂੰ ਮਾਫ ਕਰ, ਕਿਉਂਕਿ ਨਹੀਂ ਜਾਣਦੇ ਕੀ ਕਰ ਰਹੇ ਆ। ਤੋ ਇਸ ਕਰਕੇ ਸਾਨੂੰ ਪ੍ਰਭੂ ਯਿਸੂ ਮਸੀਹ ਦੀਆਂ ਸਿੱਖਿਆਵਾਂ ਜਿਹੜੀਆਂ, ਉਹਨਾਂ ਨੂੰ ਅਡਾਪਟ ਕਰਨ ਦੀ ਜ਼ਰੂਰਤ ਹੈ। ਅਸੀਂ ਉਹਨਾਂ ਦਾ ਵੱਧ ਤੋਂ ਵੱਧ ਪ੍ਰਚਾਰ ਕਰੀਏ। ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦੇ ਉੱਤੇ ਸਾਨੂੰ ਵੱਧ ਤੋਂ ਵੱਧ ਜਿਹੜੀਆਂ ਉਹ ਪ੍ਰਭੂ ਯਿਸੂ ਮਸੀਹ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਣ ਦੀ ਜ਼ਰੂਰਤ ਹੈ ਔਰ ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਉਹ ਇਹਨਾਂ ਜਿਹੜੀਆਂ ਜਿੰਨੀਆਂ ਵੀ ਇਹ ਸ਼ੈਤਾਨ ਦੇ ਲੋਕ ਜਕੜੇ ਹੋਏ ਸੀਗੇ, ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਆਜ਼ਾਦ ਕੀਤਾ। ਔਰ ਜਿੰਨੇ ਵੀ ਲੋਕ ਗੁਰਬਤ ਦੇ ਵਿੱਚ ਸੀਗੇ, ਪ੍ਰਭੂ ਨੇ ਸਾਰਿਆਂ ਨੂੰ ਉਹਨਾਂ ਤੋਂ ਨਿਜਾਤ ਦਿੱਤੀ, ਮੁਕਤੀ ਦਿੱਤੀ। ਔਰ ਸਭ ਤੋਂ ਵੱਡੀ ਗੱਲ ਕਿ ਪ੍ਰਭੂ ਯਿਸੂ ਮਸੀਹ ਦੀ ਜਿਹੜੀ ਕੁਰਬਾਨੀ ਹੈ, ਉਹ ਹਮੇਸ਼ਾ ਦੇ ਜੀਵਨ ਦੇ ਲਈ ਹੈ, ਉਹ ਸਾਨੂੰ ਹਮੇਸ਼ਾ ਦਾ ਜੀਵਨ ਦੇਣ ਦੇ ਲਈ ਹੈ। ਕੋਈ ਵੀ ਉਹਨਾਂ ਨੇ ਮਤਲਬ ਜਿਹੜੀ ਐਸਾ ਉਹਨਾਂ ਦੇ ਕੋਲੋਂ ਕਰਮ ਨਹੀਂ ਹੋਇਆ ਕਿ ਜਿਹੜਾ ਉਹਨਾਂ ਕਿਸੇ ਦੇ ਕੋਲੋਂ ਵੀ ਉਹਨਾਂ ਦੇ ਉੱਤੇ ਕੋਈ ਦੋਸ਼ ਲੱਗ ਸਕੇ। ਕੋਈ ਵੀ ਉਹਨਾਂ ਦੇ ਉੱਤੇ ਦੋਸ਼ ਨਹੀਂ ਲੱਗਾ।
ਉਹਨਾਂ ਨੇ ਕੋਈ ਵੀ ਜਿਹੜਾ ਉਹ ਗੁਨਾਹ ਨਹੀਂ ਕੀਤਾ, ਬਲਕਿ ਉਹਨਾਂ ਨੂੰ ਜਿਹੜੀ ਸਲੀਬ ਦੀ ਮੌਤ ਵੀ ਦਿੱਤੀ ਗਈ ਸੀ, ਉਹ ਇੱਕ ਲਾਗਤਬਾਜ਼ੀ ਜਿਹਨੂੰ ਆਖਦੇ ਆ, ਜਲਨ ਦੇ ਕਰਕੇ ਦਿੱਤੀ ਗਈ ਸੀ। ਲੋਕ ਉਹਨਾਂ ਦੇ ਕੰਮਾਂ ਤੋਂ ਜਲਦੇ ਸੀਗੇ। ਤੋ ਇਸ ਕਰਕੇ ਪ੍ਰਭੂ ਯਿਸੂ ਮਸੀਹ ਨੇ ਆਪਣੇ ਦੁਸ਼ਮਣਾਂ ਦੇ ਨਾਲ ਪਿਆਰ ਕੀਤਾ, ਆਪਣੇ ਕਰਜ਼ਾਈਆਂ ਨੂੰ ਮਾਫ਼ ਕਰਨ ਦੇ ਲਈ ਕਿਹਾ। ਪ੍ਰਭੂ ਯਿਸੂ ਮਸੀਹ ਨੇ ਇੰਨਾ ਵੱਡਾ ਇੱਕ ਸੰਦੇਸ਼ ਦਿੱਤਾ। ਉਹਨਾਂ ਕਿਹਾ ਕਿ ਜੇ ਕੋਈ ਤੇਰੀ ਇੱਕ ਗੱਲ੍ਹ ਦੇ ਉੱਤੇ ਚਪੇੜ ਮਾਰਦਾ ਔਰ ਤੂੰ ਦੂਈ ਉਹਦੇ ਵੱਲ ਭੁਆ ਦੇ। ਫਿਰ ਉਹਨਾਂ ਨੇ ਕਿਹਾ ਕਿ ਜੇ ਤੇਰੇ ਕੋਲ ਕੋਈ ਉਧਾਰ ਮੰਗਦਾ ਹੈ ਔਰ ਉਹਨੂੰ ਦੇ। ਔਰ ਪ੍ਰਭੂ ਯਿਸੂ ਮਸੀਹ ਦੇ ਇਸ ਤਰ੍ਹਾਂ ਬਹੁਤ ਸਾਰੀਆਂ ਸਿੱਖਿਆਵਾਂ ਜਿਹੜੀਆਂ ਸਾਡੇ ਜੀਵਨ ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਆ। ਔਰ ਉਹਨਾਂ ਨੇ ਕਿਹਾ ਕਿ ਜੇ ਤੂੰ ਭਲਾ ਕਰਦਾ ਤੇ ਉਹਦੇ ਅੱਗੇ, ਜੇ ਤੂੰ ਦਾਨ ਕਰਦਾ, ਤੁਰ੍ਹੀ ਨਾ ਵਜਾ, ਭਲਾ ਕਰਦਾ ਵਾਂ ਤੇ ਉਹਦੀ ਜਿਹੜੀ ਆ ਉਹ ਲੋਕਾਂ ਦੇ ਸਾਹਮਣੇ ਉਹਨੂੰ ਬਹੁਤਾ ਜ਼ਾਹਿਰ ਨਾ ਕਰ। ਇਹ ਸਾਰੇ ਕੰਮ ਸਾਡੇ ਜਿਹੜੇ ਆ ਉਹ ਗੁਪਤ ਦੇ ਵਿੱਚ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਕਿਹਾ ਕਿ ਜਿਹੜਾ ਸਵਰਗੀ ਪਿਤਾ ਆ ਉਹ ਤੁਹਾਨੂੰ ਫਲ ਦੇਵੇਗਾ। ਇਸ ਕਰਕੇ ਅਸੀਂ ਮਨੁੱਖਾਂ ਦੇ ਕੋਲੋਂ ਨਹੀਂ, ਬਲਕਿ ਆਪਣੇ ਸਵਰਗੀ ਪਿਤਾ ਦੇ ਕੋਲੋਂ ਆਪਣਾ ਫਲ ਲੈਣਾ। ਤੋ ਇਸ ਕਰਕੇ ਪ੍ਰਭੂ ਯਿਸੂ ਮਸੀਹ ਦੀਆਂ ਸਿੱਖਿਆਵਾਂ ਜਿਹੜੀਆਂ ਵੱਧ ਤੋਂ ਵੱਧ ਬਹੁਤ ਸਾਰੀਆਂ ਸਿੱਖਿਆਵਾਂ ਜਿਹੜੀਆਂ ਉਹਨਾਂ ਦਾ ਅਸੀਂ ਪ੍ਰਚਾਰ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਜਿਹੜੇ ਆ ਇਸ ਧਰਤੀ ਦੇ ਉੱਤੇ ਦੁਬਾਰਾ ਆਉਣ ਵਾਲੇ ਆ। ਉਹਨਾਂ ਦੀ ਆਮਦ ਲਈ ਸਾਨੂੰ ਤਿਆਰ ਹੋਣਾ ਚਾਹੀਦਾ ਹੈ। ਇਸ ਧਰਤੀ ਦੇ ਉੱਤੇ ਅਸੀਂ ਆਪਣੇ ਚੰਗੇ ਕੰਮ ਕਰੀਏ, ਆਪਣੇ ਪਾਪਾਂ ਤੋਂ ਅਸੀਂ ਜਿਹੜਾ ਹੈ ਉਹ ਉਹਨਾਂ ਨੂੰ ਛੱਡ ਦਈਏ, ਪ੍ਰਭੂ ਯਿਸੂ ਮਸੀਹ ਨੂੰ ਆਪਣੇ ਜੀਵਨ ਦੇ ਵਿੱਚ ਅਡਾਪਟ ਕਰੀਏ। ਔਰ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਜਿਹੜੇ ਆ ਉਹ ਮਾਤਾ ਮਰੀਅਮ ਜੀ ਦੀ ਕੁੱਖ ਦੇ ਵਿੱਚ ਆਏ ਨੇ, ਇਸੇ ਤਰ੍ਹਾਂ ਅੱਜ ਸਾਨੂੰ ਜ਼ਰੂਰਤ ਹੈ ਆਪਣੇ ਦਿਲਾਂ ਨੂੰ ਖੋਲ੍ਹੀਏ ਕਿ ਪ੍ਰਭੂ ਯਿਸੂ ਮਸੀਹ ਜਿਹੜੇ ਆ ਉਹਨਾਂ ਨੂੰ ਅਸੀਂ ਆਪਣੇ ਦਿਲਾਂ ਦੇ ਵਿੱਚ ਆਉਣ ਦਈਏ। ਔਰ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਵਚਨ ਹੈ, ਉਹਨਾਂ ਦੀਆਂ ਗੱਲਾਂ ਜਿਹੜੀਆਂ ਉਹ ਸਾਡੇ ਜੀਵਨ ਦੇ ਵਿੱਚ ਰਹਿਣ, ਤੋ ਫਿਰ ਹੀ ਅਸੀਂ ਜਿਹੜਾ ਉਹ ਸਵਰਗ ਰਾਜ ਦੇ ਵਿੱਚ ਜਾ ਸਕਦੇ ਹਾਂ। ਤੋ ਇਸ ਕਰਕੇ ਸਾਨੂੰ ਪ੍ਰਭੂ ਯਿਸੂ ਮਸੀਹ ਦੇ ਜੀਵਨ ਦੇ ਉੱਤੇ ਵੱਧ ਤੋਂ ਵੱਧ ਜਿਹੜਾ ਹੈ ਉਹ ਸਿੱਖਿਆ ਲੈਣ ਦੀ ਜ਼ਰੂਰਤ ਹੈ। ਉਹਨਾਂ ਦੇ ਜੀਵਨ ਤੋਂ ਅਸੀਂ ਆਪਣੇ ਜੀਵਨ ਨੂੰ ਸਫਲ ਬਣਾਈਏ। ਪ੍ਰਭੂ ਸਭ ਨੂੰ ਆਸ਼ੀਸ਼ ਬਰਕਤ ਦੇਣ। ਆਮੀਨ। ਤੋ ਇਸ ਕਰਕੇ ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਸਾਰੇ ਸੰਸਾਰ ਨੂੰ, ਆਪਣੇ ਇਲਾਕੇ ਨੂੰ, ਆਪਣੀ ਕਲੀਸਿਆ ਨੂੰ, ਆਪਣੇ ਨਗਰ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਸਾਰਿਆਂ ਨੂੰ ਇਹਦੇ ਨਾਲ ਹੀ ਜੈ ਮਸੀਹ ਦੀ। ਸਭ ਦਾ ਧੰਨਵਾਦ।